ਬਾਲੀਵੁੱਡ ਦੀ ਗੱਲ ਕਰੀਏ ਤਾਂ ਫਿਲਮ ਸਨ ਆਫ ਸਰਦਾਰ ਦੇ ਸੀਕੁਅਲ ਦਾ ਇੰਤਜ਼ਾਰ ਖਤਮ ਹੋ ਗਿਆ ਹੈ। ਜਿਵੇਂ ਦੱਸਦੀਏ ਕਿ ਕਾਫੀ ਸਮੇਂ ਤੋਂ ਇਸ ਫਿਲਮ ਦੀ ਚਰਚਾ ਸੀ ਤੇ ਵਾਰ-ਵਾਰ ਇਸ ਫਿਲਮ ਦਾ ਜ਼ਿਕਰ ਕੀਤਾ ਜਾ ਰਿਹਾ ਸੀ ਤੇ ਹੁਣ ਇਸ ਫਿਲਮ ਨੂੰ ਲੈ ਕੇ ਆਖਿਰਕਾਰ ਇੰਤਜ਼ਾਰ ਖਤਮ ਹੋ ਗਿਆ ਹੈ। ਦੱਸ ਦਈਏ ਕਿ ਛੇ ਅਗਸਤ ਨੂੰ ਅਜੇ ਦੇਵਗਨ ਦੇ ਵੱਲੋਂ ਇਸ ਫਿਲਮ ਦੀ ਸ਼ੁਰੂਆਤ ਅਰਦਾਸ ਕਰਕੇ ਕੀਤੀ ਗਈ ਹੈ। ਪੰਜ ਅਗਸਤ ਨੂੰ ਅਜੇ ਦੇਵਗਨ ਨੇ ਪਹਿਲਾਂ ਆਪਣੀ ਪਤਨੀ ਦਾ ਜਨਮ ਦਿਨ ਮਨਾਇਆ ਤੇ ਅੱਜ ਅਜੇ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਦੇ ਉੱਪਰ ਇੱਕ ਵੀਡੀਓ ਸ਼ੇਅਰ ਕੀਤੀ, ਜਿਸ ਦੇ ਵਿੱਚ ਉਹ ਅਰਦਾਸ ਕਰਦੇ ਹੋਏ ਨਜ਼ਰ ਆ ਰਹੇ ਨੇ। ਇਸ ਦੇ ਨਾਲ ਹੀ ਇਸ ਵੀਡੀਓ ਦੇ ਵਿੱਚ ਫਿਲਮ ਸਨ ਆਫ ਸਰਦਾਰ ਦੋ ਦੇ ਸੈੱਟ ਤੋਂ ਕੁਝ ਹੋਰ ਵਿਜ਼ੂਅਲ ਵੀ ਸਾਹਮਣੇ ਆਏ ਨੇ, ਜਿਸ ਵਿੱਚ ਫਿਲਮ ਦੀ ਲੀਡ ਅਦਾਕਾਰਾ ਮ੍ਰਿਣਾਲ ਠਾਕੁਰ ਦਾ ਦੇਸੀ ਲੁੱਕ ਸਾਹਮਣੇ ਆਇਆ ਹੈ। ਅਜੇ ਦੇਵਗਨ ਨੇ ਫਿਲਮ ਸਨ ਆਫ ਸਰਦਾਰ ਦੋ ਦੇ ਸੈੱਟ ਤੋਂ ਇੱਕ ਵੀਡੀਓ ਸ਼ੇਅਰ ਕੀਤੀ ਹੈ। ਇਸ ਵੀਡੀਓ ਦੇ ਵਿੱਚ ਅਜੇ ਦੇਵਗਨ ਸਭ ਤੋਂ ਪਹਿਲਾਂ ਗੁਰਦੁਆਰੇ ਦੇ ਵਿੱਚ ਅਰਦਾਸ ਕਰਦੇ ਹੋਏ ਨਜ਼ਰ ਆ ਰਹੇ ਨੇ ਅਤੇ ਇਸ ਤੋਂ ਬਾਅਦ ਉਹਨਾਂ ਦਾ ਬੇਟਾ ਅਤੇ ਭਤੀਜਾ ਆਪਣੇ ਹੱਥਾਂ 'ਚ ਫਿਲਮ ਸਨ ਆਫ ਸਰਦਾਰ ਦੋ the clap board ਫੜੇ ਨਜ਼ਰ ਆ ਰਹੇ ਨੇ। ਇਸ ਤੋਂ ਬਾਅਦ ਫਿਲਮ ਦੇ ਨਿਰਦੇਸ਼ਕ ਵਿਜੇ ਕੁਮਾਰ ਅਰੋੜਾ ਨਜ਼ਰ ਆਉਂਦੇ ਨੇ। ਫਿਰ ਵੀਡੀਓ 'ਚ ਚੰਕੀ ਪਾਂਡੇ ਢੋਲ ਤੇ ਨੱਚਦੇ ਨਜ਼ਰ ਆ ਰਹੇ ਨੇ ਅਤੇ ਫਿਲਮ ਦੀ ਲੀਡ ਅਦਾਕਾਰਾ ਮ੍ਰਿਣਾਲ ਠਾਕੁਰ ਦੇਸੀ ਪੰਜਾਬੀ ਲੁੱਕ ਦੇ ਵਿੱਚ ਢੋਲ ਵਜਾਉਂਦੀ ਹੋਈ ਨਜ਼ਰ ਆ ਰਹੀ ਹੈ। ਇਸ ਦੇ ਨਾਲ ਹੀ ਸੈੱਟ ਤੇ ਅਜੇ ਦੇਵਗਨ ਸਰਦਾਰ ਜੀ ਦੇ ਰੂਪ ਦੇ ਵਿੱਚ ਨਜ਼ਰ ਆ ਰਹੇ ਨੇ। ਇਸ ਵੀਡੀਓ ਨੂੰ ਸ਼ੇਅਰ ਕਰਦੇ ਹੋਏ ਅਜੇ ਨੇ ਲਿਖਿਆ ਕਿ ਫਿਲਮ ਸਨ ਆਫ ਸਰਦਾਰ ਦੋ ਦਾ ਸਫ਼ਰ ਪ੍ਰਾਰਥਨਾਵਾਂ, ਅਸ਼ੀਰਵਾਦ ਅਤੇ ਸ਼ਾਨਦਾਰ ਟੀਮ ਨਾਲ ਸ਼ੁਰੂ ਹੁੰਦਾ ਹੈ। ਦੱਸ ਦਈਏ ਕਿ ਫਿਲਮ ਸਨ ਆਫ ਸਰਦਾਰ ਦੋ ਹਜ਼ਾਰ ਬਾਰਾਂ ਦੇ ਵਿੱਚ ਰਿਲੀਜ਼ ਹੋਈ ਸੀ, ਜਿਸ ਨੂੰ ਲੋਕਾਂ ਦੇ ਵੱਲੋਂ ਕਾਫੀ ਪਸੰਦ ਕੀਤਾ ਗਿਆ ਸੀ। ਸੋਨਾਕਸ਼ੀ ਸਿਨਹਾ ਨੂੰ ਅਦਾਕਾਰਾ ਦੇ ਰੂਪ ਦੇ ਵਿੱਚ ਲਿਆ ਗਿਆ ਸੀ ਤੇ ਸੰਜੇ ਦੱਤ ਨੇ ਵੀ ਉਸ ਦੇ ਵਿੱਚ ਕਮੇਡੀਅਨ ਦਾ ਫਲੇਵਰ ਦਿੱਤਾ ਸੀ। ਤੇ ਇਸ ਫਿਲਮ ਦੇ ਵਿੱਚ ਸਨ ਆਫ ਸਰਦਾਰ ਦੋ ਦੀ ਗੱਲ ਕਰੀਏ ਤਾਂ ਸਨ ਆਫ ਸਰਦਾਰ ਦੋ ਦੇ ਵਿੱਚ ਮੇਨ ਜਿਹੜੀ ਅਦਾਕਾਰਾ ਦਾ ਰੋਲ ਨਿਭਾ ਰਹੀ ਹੈ, ਉਹ ਮ੍ਰਿਣਾਲ ਠਾਕੁਰ ਨਿਭਾ ਰਹੀ ਹੈ। ਸੋਨਾਕਸ਼ੀ ਸਿਨਹਾ ਦੀ ਜਗ੍ਹਾ ਇਸ ਵਾਰ ਮ੍ਰਿਣਾਲ ਠਾਕੁਰ ਨੇ ਲੈ ਲਈ ਹੈ। ਤੇ ਉੱਧਰ ਹੀ ਸੰਜੇ ਦੱਤ ਦੀ ਗੱਲ ਕਰੀਏ ਤਾਂ ਸੰਜੇ ਦੱਤ ਨੂੰ ਵੀਜ਼ਾ ਨਾ ਮਿਲਣ ਦੇ ਕਾਰਨ ਸ਼ੂਟਿੰਗ ਦੇ ਵਿੱਚ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਬਾਲੀਵੁੱਡ ਦੀ ਗੱਲ ਕਰੀਏ ਤਾਂ ਫਿਲਮ ਸਨ ਆਫ ਸਰਦਾਰ ਦੇ ਸੀਕੁਅਲ ਦਾ ਇੰਤਜ਼ਾਰ ਖਤਮ ਹੋ ਗਿਆ ਹੈ। ਜਿਵੇਂ ਦੱਸਦੀਏ ਕਿ ਕਾਫੀ ਸਮੇਂ ਤੋਂ ਇਸ ਫਿਲਮ ਦੀ ਚਰਚਾ ਸੀ ਤੇ ਵਾਰ-ਵਾਰ ਇਸ ਫਿਲਮ ਦਾ ਜ਼ਿਕਰ ਕੀਤਾ ਜਾ ਰਿਹਾ ਸੀ ਤੇ ਹੁਣ ਇਸ ਫਿਲਮ ਨੂੰ ਲੈ ਕੇ ਆਖਿਰਕਾਰ ਇੰਤਜ਼ਾਰ ਖਤਮ ਹੋ ਗਿਆ ਹੈ। ਦੱਸ ਦਈਏ ਕਿ ਛੇ ਅਗਸਤ ਨੂੰ ਅਜੇ ਦੇਵਗਨ ਦੇ ਵੱਲੋਂ ਇਸ ਫਿਲਮ ਦੀ ਸ਼ੁਰੂਆਤ ਅਰਦਾਸ ਕਰਕੇ ਕੀਤੀ ਗਈ ਹੈ। ਪੰਜ ਅਗਸਤ ਨੂੰ ਅਜੇ ਦੇਵਗਨ ਨੇ ਪਹਿਲਾਂ ਆਪਣੀ ਪਤਨੀ ਦਾ ਜਨਮ ਦਿਨ ਮਨਾਇਆ ਤੇ ਅੱਜ ਅਜੇ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਦੇ ਉੱਪਰ ਇੱਕ ਵੀਡੀਓ ਸ਼ੇਅਰ ਕੀਤੀ, ਜਿਸ ਦੇ ਵਿੱਚ ਉਹ ਅਰਦਾਸ ਕਰਦੇ ਹੋਏ ਨਜ਼ਰ ਆ ਰਹੇ ਨੇ। ਇਸ ਦੇ ਨਾਲ ਹੀ ਇਸ ਵੀਡੀਓ ਦੇ ਵਿੱਚ ਫਿਲਮ ਸਨ ਆਫ ਸਰਦਾਰ ਦੋ ਦੇ ਸੈੱਟ ਤੋਂ ਕੁਝ ਹੋਰ ਵਿਜ਼ੂਅਲ ਵੀ ਸਾਹਮਣੇ ਆਏ ਨੇ, ਜਿਸ ਵਿੱਚ ਫਿਲਮ ਦੀ ਲੀਡ ਅਦਾਕਾਰਾ ਮ੍ਰਿਣਾਲ ਠਾਕੁਰ ਦਾ ਦੇਸੀ ਲੁੱਕ ਸਾਹਮਣੇ ਆਇਆ ਹੈ। ਅਜੇ ਦੇਵਗਨ ਨੇ ਫਿਲਮ ਸਨ ਆਫ ਸਰਦਾਰ ਦੋ ਦੇ ਸੈੱਟ ਤੋਂ ਇੱਕ ਵੀਡੀਓ ਸ਼ੇਅਰ ਕੀਤੀ ਹੈ। ਇਸ ਵੀਡੀਓ ਦੇ ਵਿੱਚ ਅਜੇ ਦੇਵਗਨ ਸਭ ਤੋਂ ਪਹਿਲਾਂ ਗੁਰਦੁਆਰੇ ਦੇ ਵਿੱਚ ਅਰਦਾਸ ਕਰਦੇ ਹੋਏ ਨਜ਼ਰ ਆ ਰਹੇ ਨੇ ਅਤੇ ਇਸ ਤੋਂ ਬਾਅਦ ਉਹਨਾਂ ਦਾ ਬੇਟਾ ਅਤੇ ਭਤੀਜਾ ਆਪਣੇ ਹੱਥਾਂ 'ਚ ਫਿਲਮ ਸਨ ਆਫ ਸਰਦਾਰ ਦੋ the clap ਫੜੇ ਨਜ਼ਰ ਆ ਰਹੇ ਨੇ। ਇਸ ਤੋਂ ਬਾਅਦ ਫਿਲਮ ਦੇ ਨਿਰਦੇਸ਼ਕ ਵਿਜੇ ਕੁਮਾਰ ਅਰੋੜਾ ਨਜ਼ਰ ਆਉਂਦੇ ਨੇ। ਫਿਰ ਵੀਡੀਓ 'ਚ ਚੰਕੀ ਪਾਂਡੇ ਢੋਲ ਤੇ ਨੱਚਦੇ ਨਜ਼ਰ ਆ ਰਹੇ ਨੇ ਅਤੇ ਫਿਲਮ ਦੀ ਲੀਡ ਅਦਾਕਾਰਾ ਮ੍ਰਿਣਾਲ ਠਾਕੁਰ ਦੇਸੀ ਪੰਜਾਬੀ ਲੁੱਕ ਦੇ ਵਿੱਚ ਢੋਲ ਵਜਾਉਂਦੀ ਹੋਈ ਨਜ਼ਰ ਆ ਰਹੀ ਹੈ। ਇਸ ਦੇ ਨਾਲ ਹੀ ਸੈੱਟ ਤੇ ਅਜੇ ਦੇਵਗਨ ਸਰਦਾਰ ਜੀ ਦੇ ਰੂਪ ਦੇ ਵਿੱਚ ਨਜ਼ਰ ਆ ਰਹੇ ਨੇ। ਇਸ ਵੀਡੀਓ ਨੂੰ ਸ਼ੇਅਰ ਕਰਦੇ ਹੋਏ ਅਜੇ ਨੇ ਲਿਖਿਆ ਕਿ ਫਿਲਮ ਸਨ ਆਫ ਸਰਦਾਰ ਦੋ ਦਾ ਸਫ਼ਰ ਪ੍ਰਾਰਥਨਾਵਾਂ, ਅਸ਼ੀਰਵਾਦ ਅਤੇ ਸ਼ਾਨਦਾਰ ਟੀਮ ਨਾਲ ਸ਼ੁਰੂ ਹੁੰਦਾ ਹੈ। ਦੱਸ ਦਈਏ ਕਿ ਫਿਲਮ ਸਨ ਆਫ ਸਰਦਾਰ ਦੋ ਹਜ਼ਾਰ ਬਾਰਾਂ ਦੇ ਵਿੱਚ ਰਿਲੀਜ਼ ਹੋਈ ਸੀ, ਜਿਸ ਨੂੰ ਲੋਕਾਂ ਦੇ ਵੱਲੋਂ ਕਾਫੀ ਪਸੰਦ ਕੀਤਾ ਗਿਆ ਸੀ। ਸੋਨਾਕਸ਼ੀ ਸਿਨਹਾ ਨੂੰ ਅਦਾਕਾਰਾ ਦੇ ਰੂਪ ਦੇ ਵਿੱਚ ਲਿਆ ਗਿਆ ਸੀ ਤੇ ਸੰਜੇ ਦੱਤ ਨੇ ਵੀ ਉਸ ਦੇ ਵਿੱਚ ਕਮੇਡੀਅਨ ਦਾ ਫਲੇਵਰ ਦਿੱਤਾ ਸੀ। ਤੇ ਇਸ ਫਿਲਮ ਦੇ ਵਿੱਚ ਸਨ ਆਫ ਸਰਦਾਰ ਦੋ ਦੀ ਗੱਲ ਕਰੀਏ ਤਾਂ ਸਨ ਆਫ ਸਰਦਾਰ ਦੋ ਦੇ ਵਿੱਚ ਮੇਨ ਜਿਹੜੀ ਅਦਾਕਾਰਾ ਦਾ ਰੋਲ ਨਿਭਾ ਰਹੀ ਹੈ, ਉਹ ਮ੍ਰਿਣਾਲ ਠਾਕੁਰ ਨਿਭਾ ਰਹੀ ਹੈ। ਸੋਨਾਕਸ਼ੀ ਸਿਨਹਾ ਦੀ ਜਗ੍ਹਾ ਇਸ ਵਾਰ ਮ੍ਰਿਣਾਲ ਠਾਕੁਰ ਨੇ ਲੈ ਲਈ ਹੈ। ਤੇ ਉੱਧਰ ਹੀ ਸੰਜੇ ਦੱਤ ਦੀ ਗੱਲ ਕਰੀਏ ਤਾਂ ਸੰਜੇ ਦੱਤ ਨੂੰ ਵੀਜ਼ਾ ਨਾ ਮਿਲਣ ਦੇ ਕਾਰਨ ਸ਼ੂਟਿੰਗ ਦੇ ਵਿੱਚ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ।